ਜੀ ਸਰ, ਕੀ ਨਾਮ ਹੈ ਜੀ?
ਸੁਲੱਖਣ ਸਿੰਘ।
ਸੁਲੱਖਣ ਜੀ, ਅੱਜ VOTING ਕਰਨ ਆਏ ਹੋ, ਵੀਲ ਚੇਅਰ ਤੇ ਪਹੁੰਚੇ ਹੋ ਤੇ ਕੀ ਮੈਸੇਜ ਦੇਣਾ ਚਾਹੋਗੇ?
ਮੈਂ
ਸਾਰਿਆਂ ਨੂੰ VOTING ਕਰਨੀ।
ਸਾਰਿਆਂ ਨੂੰ VOTING ਕਰਨੀ ਚਾਹੀਦੀ ਹੈ।
ਹਾਂਜੀ।
ਹਾਂਜੀ, ਵੋਟ ਹੀ ਸਾਡਾ ਅਧਿਕਾਰ ਹੈਗਾ।
ਤੇ ਧੁੱਪ ਵੀ ਬਹੁਤ ਹੈ ਅੱਜ, ਤੇ ਘਰ ਆਰਾਮ ਕਰਨਾ ਸੀ, ਅੱਜ ਛੁੱਟੀ ਵੀ ਹੈਗੀ ਹੈ।
ਨਹੀਂ, ਕੀ ਕਰ ਸਕਦੇ ਹਾਂ, ਵੋਟ ਪਾਣੀ ਜ਼ਰੂਰੀ ਹੈ ਕਿ ਵੋਟ ਸਾਡਾ ਮਾਨਵ ਅਧਿਕਾਰ ਹੈਗਾ। ਹਾਂਜੀ, ਹਾਂਜੀ, ਹਾਂਜੀ।
ਤੇ ਜਿਹੜੇ ਘਰ ਬੈਠੇ ਆ ਤਾਂ ਉਹਨਾਂ ਨੂੰ ਕੀ ਸੁਨੇਹਾ?
ਉਹ ਵੀ ਆ ਰਹੇ ਹਨ।
ਆ ਰਹੇ ਹੋ?
ਆ ਰਹੇ ਹਨ, ਉਹ ਵੀ ਆ ਰਹੇ ਹਨ। ਹਾਂਜੀ, ਹਾਂਜੀ।
ਅੱਜ ਬੜਾ ਖੁਸ਼ੀ ਦਾ ਦਿਨ ਹੈ। ਸਾਡੇ ਹਿੰਦੁਸਤਾਨ ਦੇ ਵਿੱਚ ਜਿਹੜੀ ਸਰਕਾਰ ਚੁਣਨ ਜਾ ਰਹੀ ਹੈ, ਉਹਦੇ ਲਈ ਅਸੀਂ ਸਾਰਿਆਂ ਨੇ ਵੋਟ ਪਾ ਕੇ ਆਪਣੀ ਸਰਕਾਰ ਚੁਣਨੀ ਹੈ। ਜਿਹੜੀ ਸਰਕਾਰ ਹੁਸ਼ਿਆਰਪੁਰ ਦੇ ਵਿੱਚ ਜਿੱਦਾਂ ਕਿ ਇਲੈਕਸ਼ਨ ਹੋ ਰਿਹਾ, ਹੁਸ਼ਿਆਰਪੁਰ ਦੇ ਮੇਰੇ ਵਾਸੀਆਂ ਨੂੰ ਇੱਕ ਅਪੀਲ ਹੈ ਕਿ ਅੱਜ ਵੱਧ ਤੋਂ ਵੱਧ ਘਰਾਂ ਚੋਂ ਨਿਕਲ ਕੇ ਗਰਮੀ ਬਹੁਤ, ਉਹਨੂੰ ਛੱਡ ਕੇ ਆਪਾਂ ਵੋਟ ਪਾਈਏ ਔਰ ਆਪਣੀ ਸਰਕਾਰ ਚੁਣੀਏ, ਤਾਂ ਕਿ ਸਾਡੇ ਸੁੱਖ ਦੁੱਖ ਦੇ ਵਿੱਚ ਜਿਹੜੀ ਵੀ ਸਰਕਾਰ ਆਵੇ, ਉਹ ਸਾਡਾ ਸਾਥ ਦੇਵੇ, ਲੋਕਾਂ ਦੀ ਤਕਲੀਫਾਂ, ਦੁੱਖ ਤਕਲੀਫਾਂ ਸੁਣੇ। ਧੰਨਵਾਦ ਜੀ।